Ahmedabad ਦੇ ਵਿੱਚ ਇੱਕ ਵੱਡੀ ਦੁਰਘਟਨਾ ਹੋਈ ਹੈ। ਇੱਕ ਜਹਾਜ਼ ਕ੍ਰੈਸ਼ ਹੋਇਆ ਜਿਸ ਦੇ ਵਿੱਚ ਪੈਸੇਂਜਰਸ ਮੌਜੂਦ ਸਨ। 242 ਪੈਸੇਂਜਰਸ ਉਸ ਜਹਾਜ਼ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵਿੱਚੋਂ 100 ਦੇ ਕਰੀਬ ਦੀ ਮੌਤ ਬਾਰੇ ਜਾਣਕਾਰੀਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਬਹੁਤ ਹੀ ਦਰਦਨਾਕ ਹਾਦਸਾ, ਬੜਾ ਹੀ ਭਿਆਨਕ ਹਾਦਸਾ। ਟੇਕ ਆਫ ਵੇਲੇ ਹੀ ਹਾਦਸਾ ਵਾਪਰਿਆ ਤੇ ਜਹਾਜ਼ ਕ੍ਰੈਸ਼ ਹੋ ਗਿਆ। ਇਸ ਤੋਂ ਬਾਅਦ ਅਚਾਨਕ ਇੱਕ ਵੱਡੀ ਖਬਰ ਚੱਲਣ ਲੱਗ ਗਈ, ਜਿੱਥੇ 242 ਜਾਨਾਂ ਦਾ ਜ਼ਿਕਰ ਹੋ ਰਿਹਾ ਹੈ, ਉੱਥੇ ਹੀ ਉਹਨਾਂ ਦੇ ਵਿੱਚ Vijay Rupani, BJP ਦੇ ਵੱਡੇ ਸੀਨੀਅਰ ਲੀਡਰ, ਸਾਬਕਾ ਸੀਐਮ ਗੁਜਰਾਤ ਦੇ Vijay Rupani ਸ਼ਾਮਲ ਸਨ। Vijay Rupani ਲੰਡਨ ਜਾ ਰਹੇ ਸਨ, ਉਹਨਾਂ ਦੀ ਧਰਮ ਪਤਨੀ ਉੱਥੇ ਸੀ, ਉਹਨਾਂ ਦੀ ਬੇਟੀ ਉੱਥੇ ਸੀ ਔਰ Vijay Rupani ਨੇ ਇੱਥੋਂ ਲੰਡਨ ਜਾਣਾ ਸੀ, ਜਿਸ ਵਾਸਤੇ ਅੱਜ ਜਹਾਜ਼ ਬੋਰਡ ਕਰਨਾ ਸੀ। ਉਹਨਾਂ ਦੀ ਟਿਕਟ ਜਿਹੜੀ ਹੈ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਕਰਨ ਲੱਗੀ ਹੈ। ਟਿਕਟ ਦੇ ਉੱਤੇ ਬੋਰਡਿੰਗ ਟਾਈਮ ਵੀ 12:10 ਦਾ ਲਿਖਿਆ ਹੋਇਆ ਹੈ ਤੇ Vijay Rupani ਉਸ ਜਹਾਜ਼ ਦੇ ਵਿੱਚ ਮੌਜੂਦ ਸੀ। ਇਹਦਾ ਪ੍ਰਮਾਣ ਇੱਕ ਸੂਚੀ ਵੀ ਦੱਸੀ ਜਾ ਰਹੀ ਹੈ ਜਿਹੜੀ ਹਾਲ ਹੀ ਦੇ ਵਿੱਚ ਸਾਹਮਣੇ ਆ ਰਹੀ ਹੈ। ਉਹਦੇ ਵਿੱਚ 12ਵੇਂ ਸਥਾਨ ਦੇ ਉੱਤੇ Vijay Rupani ਦਾ ਨਾਮ ਜਿਹੜਾ ਉਹ ਮੈਂਸ਼ਨਡ ਹੈਗਾ ਆ। Vijay Rupani ਇਸ ਜਹਾਜ਼ ਦੇ ਵਿੱਚ ਸੀ ਜਿਹੜਾ ਜਹਾਜ਼ ਕ੍ਰੈਸ਼ ਹੋ ਗਿਆ ਹੈ ਔਰ ਅਜੇ ਤੱਕ ਇਸ ਤੋਂ ਅੱਗੇ ਕੋਈ ਵੀ ਖਬਰ ਸਾਹਮਣੇ ਨਹੀਂ ਆ ਸਕੀ, ਪਰ ਤਾਂ ਵੀ ਇਸ ਮਾਮਲੇ ਨੂੰ ਲੈ ਕੇ ਇਹ ਜ਼ਰੂਰ ਪ੍ਰਤੀਤ ਹੋ ਰਿਹਾ ਕਿ ਬੇਹੱਦ ਦਰਦਨਾਕ ਹਾਦਸਾ ਹੈ, ਕਿਉਂਕਿ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਅੰਕੜੇ ਸਾਹਮਣੇ ਆ ਰਹੇ ਆ, ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਸਿਵਲ ਹਸਪਤਾਲ ਜਿਹੜੇ ਨੇ ਉਹ ਭਰੇ ਪਏ ਨੇ ਇਸ ਵੇਲੇ ਔਰ ਹਾਹਾਕਾਰ ਜਿਹੜਾ ਉਹ ਮੱਚਿਆ ਹੋਇਆ, ਇਹ ਸਾਫ਼ ਪ੍ਰਤੀਤ ਹੋ ਰਿਹਾ। ਗੁਜਰਾਤ ਦੀ ਧਰਤੀ ਦੇ ਉੱਤੇ ਵੱਡਾ ਹਾਦਸਾ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਗ੍ਰਹਿ ਮੰਤਰੀ ਭਾਰਤ ਮੌਕੇ ਦੇ ਉੱਤੇ ਹੀ ਗੁਜਰਾਤ ਪਹੁੰਚ ਜਾਂਦੇ ਨੇ, ahmedabad ਪਹੁੰਚ ਜਾਂਦੇ ਨੇ ਔਰ ਉੱਥੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਆ। ਪਰ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਕਿਉਂਕਿ Vijay Rupani ਜਿਹੜੇ ਨੇ ਉਸ ਜਹਾਜ਼ ਦੇ ਵਿੱਚ ਸ਼ਾਮਿਲ ਸੀਗੇ, ਨਾਲ ਦੀ ਨਾਲ 242 ਦੇ ਕਰੀਬ ਪੈਸੇਂਜਰਸ ਉਸ ਜਹਾਜ਼ ਦੇ ਵਿੱਚ ਬੋਰਡਡ ਸੀਗੇ। ਉਹਨਾਂ ਦੇ ਵਿੱਚੋਂ 100 ਦੇ ਕਰੀਬ ਸ਼ਵ ਮਿਲਣ ਦੀਆਂ ਖਬਰਾਂ ਰਿਪੋਰਟਸ ਮੁਤਾਬਕ ਨਸ਼ਰ ਹੋ ਰਹੀਆਂ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਦਰਦਨਾਕ ਹਾਦਸਾ ਜਿਹੜਾ ਉਹ ਮੰਨਿਆ ਜਾ ਸਕਦਾ ਹੈ। ਦਰਅਸਲ ahmedabad ਵਿੱਚ ਏਅਰ ਇੰਡੀਆ ਦੀ ਇਹ ਫਲਾਈਟ ਸੀ। ਏਅਰ ਇੰਡੀਆ ਦਾ ਬੋਇੰਗ 787 ਡ੍ਰੀਮਲਾਈਨਰ ਪਲੇਨ ਸੀਗਾ ਜਿਹੜਾ ਕ੍ਰੈਸ਼ ਹੋਇਆ। ਇਸ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ Vijay Rupani ਸਮੇਤ 242 ਪੈਸੇਂਜਰਸ ਸਵਾਰ ਸੀਗੇ। ਇਸ ਜਹਾਜ਼ ਦੇ ਵਿੱਚ 53 ਬ੍ਰਿਟਿਸ਼, 7 ਪੁਰਤਗਾਲੀ ਔਰ 1 ਕੈਨੇਡੀਅਨ ਨਾਗਰਿਕ ਸ਼ਾਮਲ ਸੀ। ਹਾਦਸੇ ਦੀ ਥਾਂ ਦੇ ਉੱਤੇ ਹੁਣ ਤੱਕ 100 ਤੋਂ ਕਰੀਬ ਜਿਹੜੇ ਸ਼ਵ ਨੇ ਉਹ ਮਿਲਣ ਦੀ ਚਰਚਾ ਬਣੀ ਹੋਈ ਹੈ। ਏਅਰ ਇੰਡੀਆ ਦੀ ਫਲਾਈਟ ਨੰਬਰ AI 171 ਦੁਪਹਿਰ 1:38 ਤੇ ਉਡਾਨ ਭਰਦੀ ਹੈ ਤੇ ਦੁਪਹਿਰ 1:40 ਤੇ ਇਹ ਕ੍ਰੈਸ਼ ਹੋ ਜਾਂਦਾ ਹੈ। ਕ੍ਰੈਸ਼ ਦੀਆਂ ਤਸਵੀਰਾਂ ਸਾਰਿਆਂ ਨੇ ਵੇਖ ਲਈਆਂ ਔਰ ਦਰਦਨਾਕ ਤਸਵੀਰਾਂ ਨੇ। ਆਸ-ਪਾਸ ਲਾਸ਼ਾਂ ਜਲੀਆਂ ਹੋਈਆਂ, ਸੜੀਆਂ ਹੋਈਆਂ ਲਾਸ਼ਾਂ ਜਿਹੜੀਆਂ ਨੇ ਉਹ ਪਈਆਂ ਨਜ਼ਰ ਆ ਰਹੀਆਂ ਨੇ। ਜਿੰਨੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਦੇ ਉੱਤੇ ਇੱਕ ਲਿਸਟ ਵੀ ਜਿਹੜੀ ਜਾਰੀ ਹੋਈ ਹੈ, ਉਸ ਲਿਸਟ ਦੇ ਵਿੱਚ ਵੀ ਲੋਕਾਂ ਦਾ ਵੇਰਵਾ ਜਿਹੜਾ ਹੈ ਉਹ ਦਿੱਤਾ ਗਿਆ। ਜੇ Vijay Rupani ਦੀ ਗੱਲ ਕਰੀਏ ਤੇ Vijay Rupani ਦੀ ਇੱਕ ਟਿਕਟ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਔਰ 12ਵੇਂ ਸਥਾਨ ਦੇ ਉੱਤੇ Vijay Rupani ਦਾ ਨਾਮ ਵੀ ਲਿਖਿਆ ਗਿਆ ਉਸ ਸੂਚੀ ਦੇ ਵਿੱਚ ਜਿਹੜੇ ਉਸ ਜਹਾਜ਼ ਦੇ ਵਿੱਚ ਸ਼ਾਮਿਲ ਸੀਗੇ। ਦੱਸ ਦਈਏ ਕਿ ਬੋਰਡਿੰਗ ਪਾਸ ਜਿਹੜਾ ਹੈਗਾ Vijay Rupani ਦਾ ਉਹ ਨਜ਼ਰ ਆ ਰਿਹਾ, ਤੁਹਾਨੂੰ ਉਹ ਵੀ ਦਿਖਾ ਰਹੇ ਹਾਂ। 12:10 ਤੇ ਜਿਹੜੀ ਬੋਰਡਿੰਗ ਹੋਣੀ ਸੀਗੀ Vijay Rupani ਦੀ ਔਰ 12:10 ਤੇ ਉਹਨਾਂ ਨੇ ਬੋਰਡ ਕਰਨਾ ਸੀ ਜਹਾਜ਼ ਦੇ ਵਿੱਚ, ਟਿਕਟ ਦੇ ਵਿੱਚ ਸਾਫ਼ ਲਿਖਿਆ ਗਿਆ। ਔਰ ਜੇ ਆਪਾਂ ਉਸ ਸੂਚੀ ਦੀ ਗੱਲ ਕਰੀਏ ਤਾਂ ਸੂਚੀ ਵਿੱਚ ਵੀ Vijay Rupani ਦਾ ਨਾਮ ਸ਼ਾਮਿਲ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਤੋਂ ਅੱਗੇ ਕਿਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ। ਹਾਲਾਂਕਿ Vijay Rupani ਇੱਕ ਵੱਡਾ ਨਾਮ ਹੈ, 242 ਵੀ ਇੱਕ ਵੱਡਾ ਅੰਕੜਾ ਔਰ ਉਸ ਦੇ ਵਿੱਚ Vijay Rupani ਦਾ ਹੋਣਾ ਜਾਂ ਉਹਨਾਂ ਦਾ ਸ਼ਾਮਿਲ ਹੋਣਾ ਇਹ ਬਹੁਤ ਸਾਰੇ ਖਦਸ਼ੇ ਜਿਹੜੇ ਨੇ ਉਹ ਜ਼ਰੂਰ ਜ਼ਾਹਿਰ ਕਰਦਾ ਪਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਪੂਰੇ ਮਾਮਲੇ ਨੂੰ ਲੈ ਕੇ ਦੱਸਦੇ ਰਵਾਂਗੇ। ਬਣੇ ਰਹੋ Oneindia Punjabi।